ਜਦੋਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ ਹੈ ਨਾ, ਉਦੋਂ ਤੋਂ ਹੀ ਇਸ ਨੂੰ ਕਮਜ਼ੋਰ ਕਰਨ ਜਾਂ ਤੋੜਨ ਦੀਆਂ ਜਿਹੜੀਆਂ ਨੇ ਵਿਉਂਤਬੰਦੀਆਂ ਹੋ ਰਹੀਆਂ ਨੇ। ਪਰ ਇਹਨੇ ਕਮਜ਼ੋਰ ਹੋਣਾ ਨਹੀਂ ਹੈ, ਨਾ ਇਹਨੇ ਟੁੱਟਣਾ। ਕਿਉਂ? ਕਿਉਂਕਿ ਕੇਵਲ ਇਹ ਇੱਟਾਂ, ਬਜਰੀ, ਸੀਮਟ ਦੀ ਬਣੀ ਇਮਾਰਤ ਨਹੀਂ ਹੈ ਜਾਂ ਕੇਵਲ ਇੱਟਾਂ ਚੂਨੇ ਦਾ ਬਣਿਆ ਥੜਾ ਨਹੀਂ ਹੈ। ਇਸ ਤਖਤ ਨੂੰ ਬਣਾਉਣ ਦੇ ਲਈ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕਿਸੇ ਰਾਜ ਨੂੰ ਨਹੀਂ ਲਗਾਇਆ, ਕਿਸੇ ਮਿਸਤਰੀ ਨੂੰ ਨਹੀਂ ਲਗਾਇਆ, ਆਪ ਆਪਣੇ ਹੱਥੀਂ ਬਣਾਇਆ। ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ, ਉਹਨਾਂ ਨੇ ਸਹਿਯੋਗ ਦਿੱਤਾ। ਹੁਣ ਜਿਹੜੀ ਕਲਮ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਹੱਥਾਂ ਦੇ ਨਾਲ ਗੱਡੀ ਹੈ, ਬੀਜੀ ਹੈ, ਉਹ ਕਦੇ ਸੁੱਕ ਸਕਦੀ ਹੈ, ਕਦੇ ਕਮਜ਼ੋਰ ਹੋ ਸਕਦੀ ਹੈ, ਕਦੇ ਮੁੱਕ ਸਕਦੀ ਹੈ? ਕਦੇ ਵੀ ਨਹੀਂ, ਕਦੇ ਵੀ ਨਹੀਂ। ਔਰ ਇਸ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਨੇਕਾਂ ਸੰਪਰਦਾਵਾਂ, ਮਿਸਲਾਂ ਪੈਦਾ ਹੋਈਆਂ, ਜਥੇਬੰਦੀਆਂ ਪੈਦਾ ਹੋਈਆਂ। ਅੱਜ ਪੰਥ ਦੀਆਂ ਜਿੰਨੀਆਂ ਵੀ ਸੰਪਰਦਾਵਾਂ ਨੇ, ਜਥੇਬੰਦੀਆਂ ਨੇ, ਉਹ ਆਪਣਾ ਧੁਰਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਵੀਕਾਰਦੀਆਂ ਨੇ। ਬਹੁਤ ਸਾਰੇ ਮਿਸ਼ਨ ਐਸੇ ਹੈ ਜਿਹੜੇ ਚੱਲੇ ਜਾਂ ਚੱਲ ਰਹੇ ਹੈ ਜਾਂ ਖਤਮ ਵੀ ਹੋ ਗਏ, ਉਹਨਾਂ ਦੇ ਇਤਿਹਾਸ 'ਚ ਦਰਜ ਹੈ ਕਿ ਸਾਡਾ ਜਿਹੜਾ ਕੇਂਦਰ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਚੱਲੇ। ਮਿਸਲਾਂ ਪੈਦਾ ਹੋਈਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਪੈਦਾ ਕੀਤਾ। ਇੱਕ ਪਰਪਸ ਨੂੰ ਮੁੱਖ ਰੱਖ ਕੇ ਪੈਦਾ ਕੀਤੀ। ਔਰ ਇਹਨਾਂ 12 ਮਿਸਲਾਂ ਨੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਬਹੁਤ ਬਾਖੂਬ ਕਾਰਜ ਕੀਤੇ ਪੰਥ ਦੀ ਚੜ੍ਹਦੀ ਕਲਾ ਲਈ। ਤੇ ਜਦੋਂ ਜ਼ਰੂਰਤ ਹੋਈ, ਇਸੇ ਸ੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ 12 ਮਿਸਲਾਂ ਨੂੰ ਇੱਕ ਕੀਤਾ ਤੇ ਇੱਕ ਵਿਸ਼ਾਲ ਖਾਲਸਾ ਰਾਜ ਦੀ ਸਥਾਪਨਾ ਹੋਈ। 12 ਮਿਸਲਾਂ ਭਾਵੇਂ ਅਲੱਗ-ਅਲੱਗ ਖੇਤਰ 'ਚ ਵਿਚਰਦੀਆਂ ਸੀ, ਉਹਨਾਂ ਦੇ ਆਪਸ 'ਚ ਮਤਭੇਦ ਵੀ ਪੈਦਾ ਹੋ ਜਾਂਦੇ ਸੀ ਇਲਾਕਿਆਂ ਨੂੰ ਲੈ ਕੇ ਜਾਂ ਮਾਮਲਿਆਂ ਨੂੰ ਲੈ ਕੇ। ਪਰ ਜਦੋਂ 12 ਮਿਸਲਾਂ ਦੀਵਾਲੀ ਦੇ ਮੌਕੇ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਇਕੱਠੀਆਂ ਹੁੰਦੀਆਂ ਸੀ, ਉਹ ਆਪਣੇ ਮਤਭੇਦ ਜਿਹੜੇ ਹੈ ਉਹ ਚਰਨ ਕੁੰਡ ਤੋਂ ਬਾਹਰ ਰੱਖ ਕੇ ਅੰਦਰ ਆਉਂਦੇ ਸੀ, ਅੰਦਰ ਨਹੀਂ ਸੀ ਲੈ ਕੇ ਆਉਂਦੇ। ਆਪਣੇ ਮਤਭੇਦ ਉਹ ਅੰਦਰ ਨਹੀਂ ਸੀ ਲੈ ਕੇ ਆਉਂਦੇ। ਕੇਵਲ ਆਪਣੇ ਮਤਭੇਦ ਹੀ ਚਰਨ ਕੁੰਡ ਤੋਂ ਬਾਹਰ, ਗੇਟ ਤੋਂ ਬਾਹਰ ਹੀ ਨਹੀਂ ਸੀ ਰੱਖ ਕੇ ਆਉਂਦੇ, ਬਲਕਿ ਈਰਖਾ, ਹਉਮੈ, ਦਵੈਸ਼ ਸਭ ਕੁਝ ਬਾਹਰ ਛੱਡ ਕੇ ਆਉਂਦੇ ਸੀ।
ਤੇ ਜਦੋਂ ਈਰਖਾ, ਹਉਮੈ, ਦਵੈਸ਼ ਤੇ ਮਤਭੇਦ ਬਾਹਰ ਰੱਖ ਕੇ ਉਹ ਅੰਦਰ ਵੜਦੇ ਸੀ ਨਾ, ਤੇ ਅੰਦਰ ਵੜਦਿਆਂ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਹੁੰਦੇ ਸੀ, ਤੇ ਉਹਨਾਂ ਦੇ ਅੰਦਰ ਆਪਣੇ ਆਪ ਹੀ ਏਕੇ ਦਾ ਸੰਚਾਰ ਹੋ ਜਾਂਦਾ ਸੀ। ਆਪਣੇ ਆਪ ਹੀ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਸੀ ਪੈਂਦੀ ਬਈ ਭਾਈ ਇੱਕ ਹੋ ਜਾਓ, ਉਹ ਆਪਣੇ ਆਪ ਹੀ ਏਕੇ ਦਾ ਸੰਚਾਰ ਜਿਹੜਾ ਹੈ ਉਹ ਅੰਦਰੋਂ ਫੁੱਟ ਪੈਂਦਾ ਸੀ। ਐਡੀ ਵੱਡੀ ਸ਼ਕਤੀ ਸਾਡੇ ਇਸ ਤਖਤ ਦੇ ਅੰਦਰ, ਸਾਡੇ ਇਸ ਕੇਂਦਰ ਦੇ ਅੰਦਰ, ਇਹਦਾ ਜਲਾਓ ਐਡਾ ਜ਼ਬਰਦਸਤ ਹੈ, ਐਡਾ ਭਾਰੀ ਹੈ ਕਿ ਇੱਥੇ ਜਿਹੜਾ ਝੁਕ ਕੇ ਆਉਂਦਾ ਹੈ ਉਹਨੂੰ ਦੇਗ ਮਿਲਦੀ ਹੈ ਔਰ ਜਿਹੜਾ ਆਕੜ ਕੇ ਆਉਂਦਾ ਉਹਨੂੰ ਤੇਗ ਮਿਲਦੀ ਹੈ। ਇਹ ਸੁਭਾਅ ਹੈ ਇਸ ਸੰਸਥਾ ਦਾ, ਇਸ ਤਖਤ ਦਾ ਇਹ ਸੁਭਾਅ ਹੈ। ਜੋ ਨਿਵ ਕੇ ਆਉਂਦਾ ਉਹਨੂੰ ਸਨਮਾਨ ਮਿਲਦਾ ਹੈ ਤੇ ਜੋ ਆਕੜ ਜਾਂਦਾ ਹੈ ਉਹ ਬਾਹਰ ਹੋ ਜਾਂਦਾ ਹੈ। ਇਹ ਸੁਭਾਅ ਹੈ ਇਸ ਸੰਸਥਾ ਦਾ। ਜਦੋਂ ਮਹੰਤ ਕਾਬਜ਼ ਹੋ ਗਏ ਗੁਰਦੁਆਰਿਆਂ ਤੇ, ਸ਼ੁਰੂਆਤੀ ਸਮੇਂ ਦੇ ਵਿੱਚ ਉਹਨਾਂ ਦਾ ਪ੍ਰਬੰਧ ਬਹੁਤ ਵਧੀਆ ਸੀ। ਜਦੋਂ 18ਵੀਂ ਸਦੀ ਦੇ ਵਿੱਚ ਸਿੰਘ ਜੰਗਲਾਂ 'ਚ ਰਹਿੰਦੇ ਸੀ ਤਾਂ ਉਦੋਂ ਜਿਹੜੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਸਾਧੂ ਮਹਾਤਮਾ ਕਰਦੇ ਸੀ, ਉਹ ਬਾਣੀ ਪੜ੍ਹਨ ਵਾਲੇ ਗੁਣੀ ਗਿਆਨੀ ਸਨ, ਬਾਣੀ ਪੜ੍ਹਨ ਵਾਲੇ ਗੁਣੀ ਗਿਆਨੀ, ਔਰ ਔਖੇ ਵੇਲਿਆਂ ਦੇ ਵਿੱਚ ਬੜੀ ਪੰਥ ਦੀ ਮਦਦ ਕਰਦੇ ਸੀ। ਜੇ ਕਿਤੇ ਜੰਗਲ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਕਰਨਾ ਹੁੰਦਾ ਸੀ, ਸਹਿਜ ਪਾਠ ਕਰਨਾ ਹੁੰਦਾ ਸੀ, ਬਾਣੀ ਸੁਣਨੀ ਹੁੰਦੀ ਸੀ, ਕੀਰਤਨ ਸੁਣਨਾ ਹੁੰਦਾ ਸੀ, ਤੇ ਇਹ ਗੱਡਿਆਂ ਦੇ ਉੱਤੇ ਰਾਤ ਬਰਾਤੇ ਜਿਹੜੇ ਆ ਪਾਤਸ਼ਾਹ ਦੇ ਪਾਵਨ ਪਵਿੱਤਰ ਸਰੂਪਾਂ ਨੂੰ ਸਤਕਾਰ ਸਹਿਤ ਲੈ ਕੇ ਜਾਂਦੇ ਸੀ, ਬਾਣੀ ਸੁਣਾਉਂਦੇ ਸੀ, ਕੀਰਤਨ ਸੁਣਾਉਂਦੇ ਸੀ, ਕਥਾ ਸੁਣਾਉਂਦੇ ਸੀ, ਫਿਰ ਵਾਪਸ ਲੈ ਆਉਂਦੇ ਸੀ। ਹੌਲੀ ਹੌਲੀ ਕੀ ਹੋਇਆ ਕਿ ਜਿਹੜੀ ਇਹ ਸਥਾਪਿਤ ਸਾਧੂ ਸੰਤਾਂ ਦੀ ਪੀੜ੍ਹੀ ਸੀ ਇਹ ਖਤਮ ਹੋ ਗਈ, ਦੂਜੀ ਪੀੜ੍ਹੀ ਆ ਗਈ, ਇਹਨਾਂ ਦੀ ਜਗ੍ਹਾ ਦੂਜੀ ਪੀੜ੍ਹੀ ਆ ਗਈ। ਜਾਂ ਤਾਂ ਇਹਨਾਂ ਦੇ ਚੇਲੇ ਜਿਹੜੇ ਸੀ ਉਹਨਾਂ ਨੇ ਪ੍ਰਬੰਧ ਸੰਭਾਲ ਲਿਆ ਤੇ ਜਾਂ ਇਹਨਾਂ ਦੇ ਕੋਈ ਪੁੱਤਰ ਸੀ ਉਹਨਾਂ ਨੇ ਪ੍ਰਬੰਧ ਸੰਭਾਲ ਲਿਆ। ਜਦੋਂ ਦੂਜੀ ਪੀੜ੍ਹੀ ਆਈ, ਪਹਿਲੀ ਪੀੜ੍ਹੀ ਜਿਹੜੀ ਠੀਕ ਸੀ, ਸੇਵਾ ਸੰਭਾਲ ਭਾਵਨਾ ਨਾਲ ਕਰਦੀ ਸੀ, ਜਦੋਂ ਦੂਜੀ ਪੀੜ੍ਹੀ ਆਈ ਤੇ ਉਸ ਵੇਲੇ ਦੇ ਵਿੱਚ ਥੋੜਾ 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 ਕਮਜ਼ੋਰੀ ਜਿਹੜੀ ਹੈ ਉਹ ਆਉਣ ਲੱਗ ਪਈ ਦੂਜੀ ਪੀੜ੍ਹੀ 'ਚ। ਤੇ ਜਦੋਂ ਦੂਜੀ ਪੀੜ੍ਹੀ ਜਾਣ ਵਾਲੀ ਸੀ ਉਦੋਂ ਨੂੰ ਖਾਲਸਾ ਰਾਜ ਸਥਾਪਿਤ ਹੋ ਗਿਆ। ਤੇ ਜਦੋਂ ਖਾਲਸਾ ਰਾਜ ਸਥਾਪਿਤ ਹੋ ਗਿਆ, ਗੁਰਦੁਆਰਿਆਂ ਦੇ ਨਾਲ ਜ਼ਮੀਨਾਂ ਲੱਗ ਗਈਆਂ, ਜ਼ਮੀਨਾਂ ਲੱਗਣ ਨਾਲ ਆਮਦਨ ਵੱਧ ਗਈ। ਤੇ ਜਿਹੜੀ ਤੀਜੀ ਪੀੜ੍ਹੀ ਆਈ ਮਹੰਤਾਂ ਦੀ, ਉਹ ਬਿਲਕੁਲ ਹੀ ਜਿਹੜੀ ਸੀ ਉਹ ਗੁਰੂ ਮਰਿਆਦਾ ਤੋਂ ਸੱਖਣੀ ਹੋ ਗਈ। ਉਹਨਾਂ ਨੇ ਕਿਉਂਕਿ ਇਨਕਮ ਵੱਧ ਗਈ, ਇਨਕਮ ਵਧਣ ਦੇ ਨਾਲ, ਆਮਦਨ ਵਧਣ ਦੇ ਨਾਲ ਸੰਗਤ ਦੇ ਉੱਤੇ ਨਿਰਭਰਤਾ ਖਤਮ ਹੋ ਗਈ। ਤੇ ਜਦੋਂ ਸੰਗਤ ਦੇ ਉੱਤੇ ਨਿਰਭਰਤਾ ਖਤਮ ਹੋ ਗਈ ਤੇ ਸੰਗਤ ਦੀ ਪਰਵਾਹ ਕਰਨੀ ਛੱਡਤੀ ਵੀ ਆਪਾਂ ਇਹਨਾਂ ਤੋਂ ਕੀ ਲੈਣਾ। ਜ਼ਮੀਨਾਂ ਦੀ ਆਮਦਨ ਬਹੁਤ, ਰਾਜਿਆਂ ਮਹਾਰਾਜਿਆਂ ਨੇ ਜ਼ਮੀਨਾਂ ਲਾਤੀਆਂ, ਜ਼ਮੀਨਾਂ ਜਾਇਦਾਦਾਂ ਦੀ ਆਮਦਨ ਬਹੁਤ ਹੈ, ਇਹਨਾਂ ਤੋਂ ਕੀ ਲੈਣਾ ਸੀ। ਇਸ ਕਰਕੇ ਕੀ ਹੋਇਆ, ਤੀਜੀ ਪੀੜ੍ਹੀ ਦੇ ਵਿੱਚ ਆ ਕੇ ਜਿਹੜਾ ਸਿੱਖ ਕੋਈ ਆਉਂਦਾ ਸੀ ਸ਼ਰਧਾ ਭਾਵਨਾ ਦੇ ਨਾਲ, ਉਹਦਾ ਸ਼ੋਸ਼ਣ ਹੋਣ ਲੱਗ ਪਿਆ, ਸ਼ੋਸ਼ਣ ਹੋਣ ਲੱਗ ਪਿਆ, ਗਿਰਾਵਟ ਆ ਗਈ। ਗੁਰਦੁਆਰਿਆਂ ਦੀਆਂ ਜਿਹੜੀਆਂ ਜਾਇਦਾਦਾਂ ਸੀ ਉਹਨੂੰ ਨਿੱਜੀ ਸਮਝਣ ਲੱਗ ਪਏ ਵੀ ਸਾਡੇ ਹੈ, ਤਾਂ ਸਾਡੇ ਤੋਂ ਬਾਅਦ ਸਾਡੇ ਪੁੱਤ ਹੋਣਗੇ, ਸਾਡੇ ਪੁੱਤਾਂ ਤੋਂ ਬਾਅਦ ਸਾਡੇ ਪੋਤਰੇ ਹੋਣਗੇ, ਇਹ ਸਿੱਖ ਕੀ ਲੱਗਦੇ ਨੇ, ਇਹ ਤਾਂ ਸਾਡੇ ਬਾਬਿਆਂ ਨੇ ਸਾਨੂੰ ਦਿੱਤੇ ਨੇ, ਸਾਡੇ ਬਾਬਿਆਂ ਨੇ, ਸਾਡੇ ਦਾਦਿਆਂ ਨੇ ਰਾਜਾ ਮਹਾਰਾਜਾ ਤੋਂ ਲਈ ਹੈ ਜ਼ਮੀਨ, ਇਹ ਸਿੱਖ ਕੌਣ ਹੁੰਦੇ ਆ ਸਾਡੇ ਤੋਂ ਜ਼ਮੀਨਾਂ ਮੰਗਣ ਵਾਲੇ ਜਾਂ ਜ਼ਮੀਨਾਂ ਲੈਣ ਵਾਲੇ। ਖਾਲਸਾ ਰਾਜ ਖਤਮ ਹੋ ਗਿਆ। ਖਾਲਸਾ ਰਾਜ ਖਤਮ ਹੋ ਗਿਆ ਤੇ ਸਿੰਘ ਸਰਦਾਰ ਜਿਹੜੇ ਸੀ ਉਹਨਾਂ ਨੇ ਸੋਚਿਆ ਵੀ ਇਹ ਤਾਂ ਰਾਜ ਆਪਾਂ ਨੂੰ ਆਪਣੇ ਵਡੇਰਿਆਂ ਨੂੰ ਗੁਰੂ ਪਾਤਸ਼ਾਹ ਨੇ ਦਿੱਤਾ ਸੀ, ਖਤਮ ਕਿਉਂ ਹੋ ਗਿਆ? ਉਹ ਕਹਿੰਦੇ ਬਾਈ ਗੁਰੂ ਪਾਤਸ਼ਾਹ ਨੇ ਇਹ ਰਾਜ ਸਿੱਖਾਂ ਨੂੰ ਦਿੱਤਾ ਸੀ ਤੇ ਸਿੱਖ ਉਹ ਜਿਨ੍ਹਾਂ ਦੇ ਕੋਲੇ ਸਿੱਖੀ ਹੈ। ਪਹਿਲਾਂ ਝਾਤ ਮਾਰੋ ਵੀ ਆਪਣੀ ਸਿੱਖੀ ਹੈਗੀ ਹੈ, ਸਿੱਖੀ ਹੈ। ਮਾਲਵੇ ਦੀਆਂ ਰਿਆਸਤਾਂ ਸੀ, ਮਾਲਵੇ ਦੇ ਰਾਜੇ ਸੀ, ਇਹ ਅੰਗਰੇਜ਼ਾਂ ਦੇ ਅਧੀਨ ਹੋ ਗਏ। ਉਧਰ ਖਾਲਸਾ ਰਾਜ ਤੇ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ। ਕਹਿੰਦੇ ਸਿੱਖੀ ਧਾਰਨ ਕਰੋ, ਜੇ ਸਿੱਖੀ ਧਾਰਨ ਕਰ ਲਈ ਗੁਰੂ ਪਾਤਸ਼ਾਹ ਰਾਜ ਫਿਰ ਦੇ ਦਊਗਾ। ਕਹਿੰਦੇ ਹੁਣ ਸਿੱਖੀ ਕਿੱਥੋਂ ਧਾਰੀਏ, ਕਿੱਥੋਂ ਲਿਆਈਏ ਸਿੱਖੀ? ਕਹਿੰਦੇ ਗੁਰਦੁਆਰੇ ਗੁਰੂ ਦੇ ਘਰ ਚੋਂ। ਤੇ ਜਦੋਂ ਗੁਰੂ ਦੇ ਘਰ ਆਏ ਤੇ ਅੱਗੋਂ ਪੁਜਾਰੀਆਂ ਨੇ ਡਾਂਗਾਂ ਚੁੱਕ ਲਈਆਂ, ਕਹਿੰਦੇ ਤੁਸੀਂ ਕੌਣ ਹੋ? ਉੱਥੇ ਸਿੱਖੀ ਦਿਸੀ ਹੋਈ ਨਹੀਂ, ਉੱਥੇ ਟੱਲ ਖੜਕਦੇ ਪਏ ਸੀ, ਉੱਥੇ ਕੁਝ ਹੋਰ ਹੀ ਹੋਈ ਜਾਂਦਾ ਸੀ। ਮਰਿਆਦਾ ਨਾਮ ਦੀ ਚੀਜ਼ ਹੀ ਨਹੀਂ ਸੀ ਜਿਹੜੀ ਗੁਰੂ ਦੀ ਮਰਿਆਦਾ ਸੀ। ਫੇਰ ਸਿੱਖਾਂ ਨੇ ਕਿਹਾ ਵੀ ਜੇ ਹੁਣ ਸਿੱਖੀ ਝੋਲੀ ਪਵਾਉਣੀ ਹੈ ਨਾ, ਤੇ ਪਹਿਲਾਂ ਗੁਰੂ ਦੇ ਦਰ ਜਿਹੜੇ ਹੈ ਇਹਨਾਂ ਤੋਂ ਆਜ਼ਾਦ ਕਰਾਓ, ਇੱਥੇ ਗੁਰੂ ਦੇ ਪੰਥ ਦਾ ਪ੍ਰਬੰਧ ਸਥਾਪਿਤ ਹੋਵੇ, ਗੁਰਦੁਆਰੇ ਸਿੱਖੀ ਦੇ ਪ੍ਰਚਾਰ ਦਾ ਸੋਮਾ ਨੇ, ਇੱਥੋਂ ਨਿਰੋਲ ਗੁਰਮਤਿ ਦਾ ਪ੍ਰਚਾਰ ਹੋਵੇ। ਤੇ ਉਹਨਾਂ ਨੇ ਇਕੱਠਿਆਂ ਹੋ ਕੇ ਆਵਾਜ਼ ਉਠਾਉਣੀ ਸ਼ੁਰੂ ਕਰ ਦਿੱਤੀ। ਜਗ੍ਹਾ ਜਗ੍ਹਾ ਸ਼ਹੀਦੀਆਂ, ਮੋਰਚੇ, ਜੇਲਾਂ ਇਹ ਹੋਣ ਲੱਗ ਪਿਆ, ਗੋਲੀਆਂ ਚੱਲਣ ਲੱਗ ਪਈਆਂ। ਜਿਵੇਂ ਜੈਤੋ ਚੱਲੀ, ਨਨਕਾਣਾ ਸਾਹਿਬ ਦਾ ਪ੍ਰਬੰਧ ਕਿੰਨਾ ਔਖਾ ਲਿਆ, ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦਾ ਪ੍ਰਬੰਧ, ਗੁਰੂ ਕੀ ਬਾਗ ਘੁੱਕੇਵਾਲੀ ਦਾ ਪ੍ਰਬੰਧ, ਜਦੋਂ ਪ੍ਰਬੰਧ ਲੈ ਲਿਆ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਨੇ ਇਕੱਠਿਆਂ ਹੋ ਕੇ ਬਣਾਈ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਬਣੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਹੀ ਸ੍ਰੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸੀ ਗਠਨ ਕੀਤਾ। ਭਾਈ ਵਲੰਟੀਅਰ ਚਾਹੀਦੇ ਨੇ ਸਾਡੀ ਪੰਥ ਦੀ ਸੰਸਥਾ ਨੂੰ, ਵਲੰਟੀਅਰ ਚਾਹੀਦੇ ਨੇ, ਔਰ ਵਲੰਟੀਅਰ ਜਿਹੜੇ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਦੇ ਵਿੱਚ ਪੈਦਾ ਕੀਤੇ। ਔਰ ਉਹ ਵਲੰਟੀਅਰ ਸਹਿਯੋਗ ਦਿੰਦੇ ਰਹੇ ਪੰਥ ਦੀ ਸੰਸਥਾ ਨੂੰ, ਉਹ ਔਰ ਸਹਿਯੋਗ ਬਹੁਤ ਕਾਬਲ ਦਿੱਤਾ, ਬਹੁਤ ਜ਼ਿਆਦਾ ਦਿੱਤਾ। ਤੇ ਹੌਲੀ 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 ਵਲੰਟੀਅਰ ਜਿਹੜੇ ਸੀ ਉਹ ਰਾਜ ਸੱਤਾ ਚ ਆ ਗਏ।